ਕਿਹੜਾ ਗਾ ਮੈਂ ਕੋਈ ਫੀਮ ਵੇਚ ਭੁੱਕੀ
ਰਾਮ ਸਰੂਪ ਤੇ ਭੂਰੇ
ਤੋਨੇ ਕਿਹੜਾ ਧੱਕੀ
ਵੇਚਦਾ।
ਦੀ ਹੋ ਗਈ ਲੜਾਈ ਭਾਈ।
ਕਰੀਆਂ ਮੇਰੇ ਨਾਲ ਯਾਰ? ਘਰੇ ਗਿਆ ਨੂੰ ਘਰੇ
ਓਏ ਜਿਉਂਦਾ ਰਹੇ ਪੁਲਿਸ ਵਾਲਾ ਵਿਚਾਰਾ ਮੁਲਾਜ਼ਮ ਦੱਸ ਗਿਆ ਮੈਨੂੰ, ਕਹਿੰਦਾ ਜੀ ਸਰੂਪ ਨਾ ਕਰ ਲਓ ਤੁਸੀਂ ਗੱਲ।
ਕਿਹੜਾ ਦੱਸ ਕੇ ਗਿਆ? ਕੀ ਨਾਂ ਤੇ ਉਹਦਾ?
ਨਾ ਦੱਸੋ,
ਉਹ ਐ ਕਿ ਮੈਂ ਦੱਸਾਂ, ਹੁਣ ਤੁਸੀਂ ਉਦੋਂ ਉਹਦੀ ਰੋਜੀ ਰੋਟੀ ਬੰਦ ਕਰਾ ਦੋਗੇ।
ਕਿਹੜਾ ਨਾਂ ਦੱਸ ਇੱਕ ਵਾਰ, ਨਾਂ ਤਾਂ ਦੱਸ,
ਨਾ ਦੱਸੋ ਤੁਸੀਂ।
ਮੈਨੂੰ ਪਨੌ ਦਾ ਨਹੀਂ ਪਤਾ ਜੀ, ਦੇਖੋ ਮੈਂ ਨਹੀਂ ਇਹ ਗੱਲ
ਨਾਂ ਦੱਸ ਜੇ ਕੁਰਕਸ਼ੇਤਰ ਨਾ ਭੇਜਾ। ਬੋਲ ਬੋਲ ਛੇਤੀ ਬੋਲ ਬੋਲ, ਨਾਂ ਦੱਸ ਕੀ ਆ?
ਆ ਰਾਮ ਸਰੂਪ ਦੀ ਚੜ੍ਹਾਈ ਪਾਵਰ।
ਹੈ ਕਿਹੜਾ ਗਿਆ ਤੀਗਾ ਓਏ?
ਮੈਨੂੰ ਇੱਕ ਮੇਰੀ ਗੱਲ ਸੁਣੋ, ਜਦੋਂ ਤੁਹਾਡੇ ਨਾਲ ਨਿਬੜ ਗਿਆ ਰੁਪਈਆਂ ਚ,
ਸੁਖਚੈਨ ਗਿਆ ਤੀ, ਸੁਖਚੈਨ।
ਹੁਣ ਆ ਕੁਰੂਕਸ਼ੇਤਰ ਜੇ ਕਹਿੰਦਾ ਲਾਤਾ ਫਿਰਨਾ।
ਤੁਸੀਂ ਮੁੰਡੇ ਦਾ ਪਰਚਾ ਇੱਕ ਪਾਸੇ ਦਾ ਪਰਚਾ ਕਰਾਈ ਜਾਂਦੇ ਹੋ, ਇੱਕ ਪਾਸੇ ਮੇਰੇ ਤੋਂ ਘਰੇ ਬਹਿ ਕੇ ਰੁਪਈਏ ਲਈ ਜਾਂਦੇ ਹੋ।
ਮੇਰੀ ਗੱਲ ਸੁਣ ਪੂਰੇ, ਮੈਂ ਤੁਹਾਡੇ ਲਵੇ ਗਿਆ ਤੀ ਨੀਮਾ ਹੋ ਕੇ, ਨੀਮਾ ਹੋ ਕੇ ਹਰ ਵਾਰ ਜਾਨਾ, ਠੀਕ ਹੈ?
ਹਰ ਵਾਰ ਸਰਜੀਤ ਕੋਲ ਨੀਵਾਂ ਹੋ ਕੇ
ਨੀ ਮੈਂ ਕੀ ਗੱਲ ਫਿਰ ਮੁੰਡੇ ਦਾ ਤੁਸੀਂ ਇੱਕ ਦੱਸੋ
ਉਹ ਮੁੰਡਾ ਕਾਹਤੋਂ ਬੋਲਿਆ ਮੈਨੂੰ?
ਜਾਂਦਾ ਬਾਈ ਇਹ ਬੰਦਾ।
ਮੈਨੂੰ ਮੁੰਡਾ ਕਾਹਤੋਂ ਬੋਲਿਆ? ਕਹਿੰਦਾ ਪੈਸੇ ਲੈ ਜਾ ਲੈ ਜਾ, ਕਹਿੰਦਾ ਤੇਰੇ ਨਾਲ ਪਰਚੇ 'ਚ ਦੇਖ ਲਾਂਗੇ।
ਤੁਸੀਂ
ਉਹ ਤਾਂ ਕੱਲ ਦਾ ਚੋਰ ਹੈ। ਹੈਂ, ਜਿੰਨੀ ਉਹਦੀ ਸਾਲ ਦੀ ਉਮਰ ਆ ਨਾ, ਇਹ ਤੋਂ ਵੱਧ ਵਾਰ ਤਾਂ ਮੈਂ ਹਾਈ ਕੋਰਟ ਜਾ ਆਇਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਤੇਰੇ ਦੇ
ਉਹ ਕਹਿੰਦੇ ਨੇ, ਕਹਿੰਦੇ ਵੀ ਨਾਈ ਨਾਈ ਬਾਲ ਕੀ ਦੇਖਣੇ, ਕਹਿੰਦਾ ਭਾਈ ਖੜ ਜਾ ਤੇਰੇ ਮੂਹਰੇ ਹੀ ਆਉਣਗੇ। ਆ ਸਾਲ ਰਹਿ ਗਿਆ ਜੀ, ਠੀਕ ਹੈ।
ਆਹਾ ਹਾ।